ਪੰਜਾਬ ਦੀ ਇੱਕ ਸ਼ਰਮਨਾਕ ਕਰਨ ਵਾਲੀ ਤਸਵੀਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ, ਜਿਹਨੂੰ ਦੇਖ ਕੇ, ਸੁਣ ਕੇ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ। ਚਾਰ ਮਹੀਨਿਆਂ ਦੀ ਗਰਭਵਤੀ ਨਿਕਲੀ ਤੇਰਾਂ ਸਾਲ ਦੀ ਛੋਟੀ ਬੱਚੀ, ਜਦੋਂ ਸੱਚ ਸੁਣਿਆ ਤਾਂ ਪੈਰਾਂ ਹੇਠ ਖਿਸਕ ਗਈ ਜ਼ਮੀਨ। ਜੀ ਹਾਂ, ਲੁਧਿਆਣੇ ਦਾ ਮਾਮਲਾ ਸਾਹਮਣੇ ਆਇਆ, ਜਿਹਨੂੰ ਸੁਣ ਕੇ ਹਰੇਕ ਇਨਸਾਨ ਦੇ ਜਿਹੜੇ ਹੈਗੇ ਆ ਰੋਂਗਟੇ ਖੜੇ ਹੋ ਚੁੱਕੇ ਆ। ਤੇ ਕੀ ਹੁਣ ਕਲਯੁਗ ਇੰਨਾ ਜ਼ੋਰ ਸ਼ੋਰ ਨਾਲ ਆ ਚੁੱਕਾ ਹੈਗਾ ਕਿ ਹੁਣ ਤਾਂ ਜੋ ਪੁਰਾਣੀ ਗੱਲਾਂ ਜਿਹੜੀਆਂ ਹੈਗੀਆਂ ਸੀ ਉਹ ਸੱਚ ਹੁੰਦੀਆਂ ਨਜ਼ਰ ਆਉਂਦੀਆਂ ਪਈਆਂ ਗਈਆਂ। ਲੁਧਿਆਣਾ ਦੇ ਇੱਕ ਇਲਾਕੇ ਦੇ ਵਿੱਚ ਇੱਕ ਸ਼ਰਮਨਾਕ ਮਾਮਲਾ ਆਇਆ ਗਾ, ਜਿਸ ਵਿੱਚ ਇੱਕ ਹਵਸ ਦੇ ਅੰਨੇ ਨੌਜਵਾਨ ਨੇ ਤੇਰਾਂ ਸਾਲ ਦੀ ਬੱਚੀ ਦੇ ਨਾਲ ਜਬਰ ਜਨਾਹ ਕਰਕੇ ਉਸ ਨੂੰ ਗਰਭਵਤੀ ਕਰ ਦਿੱਤਾ ਕਿ ਨਾਬਾਲਿਗ ਜਿਹੜੀ ਹੈਗੀ ਹੈ ਜਬਰ ਜਨਾਹ ਦਾ ਸ਼ਿਕਾਰ ਹੋਈ ਗਰਭਵਤੀ ਨੇ ਦੋਸ਼ ਲਾਇਆ ਕਿ ਇਹ ਜਿਹੜਾ ਕੰਮ ਫਲਾਣੇ ਬੰਦੇ ਨੇ ਕੀਤਾ ਗਾ। ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿੱਤਾ ਗਿਆ ਗਾ, ਲੇਕਿਨ ਇਸ ਗੱਲ ਦੀ ਪੁਸ਼ਟੀ ਉਦੋਂ ਹੋਈ ਆ ਜਦੋਂ ਇਹ ਛੋਟੀ ਬੱਚੀ ਲਗਾਤਾਰ ਬਿਮਾਰ ਰਹਿੰਦੀ ਪਈ ਗਈ ਸੀ, ਘਰ ਵਾਲੇ ਪਰੇਸ਼ਾਨ ਹੈਗੇ ਸੀ, ਦਵਾਈਆਂ ਲੈ ਲੈ ਕੇ ਡਾਕਟਰਾਂ ਨੂੰ ਦਿਖਾ ਦਿਖਾ ਕੇ ਅੱਕ ਚੁੱਕੇ ਗਏ ਸੀ ਕਿ ਫਿਰ ਇੱਕ ਡਾਕਟਰ ਵੱਲੋਂ ਜਦੋਂ ਉਹਦੀ ਮੁੱਢਲੀ ਜਾਂਚ ਕੀਤੀ ਗਈ ਕਿ ਉਹਨਾਂ ਵੱਲੋਂ ਦੱਸਿਆ ਗਿਆ ਹੈਗਾ ਕਿ ਤੁਹਾਡੀ ਬੇਟੀ ਜਿਹੜੀ ਹੈਗੀ ਉਹ ਪਿਛਲੇ ਚਾਰ ਮਹੀਨਿਆਂ ਤੋਂ ਗਰਭਵਤੀ ਹੈਗੀ ਆ, ਜਿਹਦੇ ਕਰਕੇ ਇਹ ਲਗਾਤਾਰ ਬਿਮਾਰ ਰਹਿੰਦੀ ਪਈ ਗਈ। ਜਦੋਂ ਮਾਂ-ਪਿਓ ਨੇ ਇਸ ਗੱਲ ਦੀ ਖਬਰ ਪਤਾ ਲੱਗੀ, ਇਸ ਬਾਰੇ ਜਾਣਕਾਰੀ ਕਿ ਉਹਨਾਂ ਦੇ ਪੈਰਾਂ ਥੱਲੇ ਹੀ ਜ਼ਮੀਨ ਉਹ ਨਿਕਲ ਗਈ। ਉਸ ਤੋਂ ਬਾਅਦ ਤੁਰੰਤ ਹੀ ਲੁਧਿਆਣੇ ਦੇ ਥਾਣੇ ਦੇ ਵਿੱਚ ਐਫ I R ਦਰਜ ਕਰਵਾ ਦਿੱਤੀ ਗਈ ਹੈਗੀ ਆ। ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈਗੀ ਕਿ ਜਲਦ ਹੀ ਉਸ ਨੂੰ ਫੜ ਕੇ ਜਿਹੜਾ ਸਲਾਖਾਂ ਦੇ ਪਿੱਛੇ ਸੁੱਟਿਆ ਜਾ ਰਿਹਾ ਹੈਗਾ। ਲੇਕਿਨ ਫਿਲਹਾਲ ਜਿਹੜੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਪਏ ਗੇ, ਉਹਨੂੰ ਦੇਖ ਕੇ ਤਾਂ ਇੰਜ ਹੀ ਲੱਗਦਾ ਹੈ ਕਿ ਆਉਣ ਵਾਲਾ ਸਮਾਂ ਹੁਣ ਹੋਰ ਭਿਆਨਕ ਜਿਹੜਾ ਗਾ ਹੁੰਦਾ ਆ ਨਜ਼ਰ ਆਉਂਦਾ ਪਿਆ ਗਾ। ਤੁਸੀਂ ਕਹਿਣਾ ਚਾਹੁੰਦੇ ਇਸ ਵੀਡੀਓ ਬਾਰੇ, ਜਰੂਰ ਆਪਣੇ ਕਮੈਂਟ ਕਰਕੇ ਤੇ ਵਿਚਾਰ ਜਰੂਰ ਲਿਖ ਕੇ ਦਿਓ।